ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak। ਜਿਸ ਚਰਚਾ ਨੂੰ ਲੈ ਕੇ ਅੱਜ ਤੁਹਾਡੇ ਵਿੱਚ ਹਾਜ਼ਰ ਹੋਏ ਹਾਂ ਸੱਤਾ ਦੀ ਸਰਦਲ ਤੇ, ਅਨਮੋਲ ਗਗਨ ਮਾਨ ਪੰਜਾਬ ਦੀ ਕੈਬਨਿਟ ਮੰਤਰੀ, ਖਾਸ ਕਰਕੇ ਇਹ ਕਹਿ ਲਈਏ ਕਿ ਪੰਜਾਬ ਦੀ ਬਹੁਤ ਚਰਚਿਤ ਕੈਬਨਿਟ ਮੰਤਰੀ ਬੀਬੀ ਅਨਮੋਲ ਗਗਨ ਖਰੜ ਵਿਧਾਨ ਸਭਾ ਹਲਕੇ ਨੂੰ ਰੀਪ੍ਰੈਜ਼ੈਂਟ ਕਰਦੇ ਨੇ। ਉਹਨਾਂ ਦਾ ਇੱਕ ਬਿਆਨ ਆਇਆ ਕਿ ਪੰਜਾਬ ਦੇ ਉਹਨਾਂ ਦੇ ਇਲਾਕੇ ਦੇ ਕੁਝ ਅਫਸਰ ਉਹਨਾਂ ਦੇ ਨਾਂ ਤੇ ਰਿਸ਼ਵਤ ਮੰਗਦੇ ਪਏ ਨੇ, ਰਿਸ਼ਵਤ ਇਕੱਠੀ ਕਰ ਰਹੇ ਨੇ ਪੰਜਾਬ ਦੇ ਕੁਝ ਲੋਕ ਉਹਨਾਂ ਦੇ ਨਾਂ ਤੇ, ਤੇ ਉਹਨਾਂ ਨੇ ਉਹਨਾਂ ਨੂੰ ਟਾਰਗੇਟ ਕੀਤਾ ਹੈ ਆਪਣੇ ਇੱਕ ਬਿਆਨ ਦੇ ਵਿੱਚ। ਇਹ ਸਾਰਾ ਕੁਝ ਸਾਨੂੰ ਸਰਕਾਰ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਦਾ ਹਿੱਸਾ ਹੈ। ਹੁਣ ਜਦੋਂ ਪੰਜਾਬ ਦੀ ਕੈਬਨਿਟ ਵਜ਼ੀਰ ਅਜਿਹਾ ਬਿਆਨ ਦਿੰਦੀ ਹੈ ਤੇ ਇਹ ਗੱਲ ਸੁਭਾਵਿਕ ਹੈ ਕਿ ਉਹ ਚਰਚਾ ਵਿੱਚ ਆ ਜਾਂਦਾ ਹੈ ਤੇ ਸਵਾਲ ਖੜ੍ਹੇ ਹੋ ਜਾਂਦੇ ਨੇ। ਸਵਾਲ ਸਭ ਤੋਂ ਵੱਡਾ ਇਹ ਖੜ੍ਹਾ ਹੁੰਦਾ ਹੈ ਕਿ ਪੰਜਾਬ ਦੇ ਚੁਣੇ ਹੋਏ ਨੁਮਾਇੰਦਿਆਂ, ਖਾਸ ਕਰਕੇ ਮੰਤਰੀਆਂ ਦੇ ਪਾਸ, ਮੁੱਖ ਮੰਤਰੀ ਦੇ ਪਾਸ, ਐਮ ਐਲ ਏਜ਼ ਦੇ ਪਾਸ ਇੱਕ ਆਪਣੀ ਤਰ੍ਹਾਂ ਦੀ ਪਾਵਰ ਹੁੰਦੀ ਹੈ, ਜਿਹੜੀ ਕਿ ਇੱਕ ਤਰ੍ਹਾਂ ਨਾਲ ਨੌਕਰੀ ਦੇ ਆਧਾਰ ਤੇ ਉੱਤੇ ਆਏ ਹੋਏ ਆਫੀਸਰ ਸਾਹਿਬਾਨ ਜਿੰਨੀ ਤੋਂ ਵੀ ਕਿਤੇ ਵੱਧ ਹੁੰਦੀ ਹੈ। ਉਹ ਕਿਸੇ ਵੀ ਰਿਸ਼ਵਤ ਮੰਗਣ ਵਾਲੇ ਦੇ ਜਾਂ ਰਿਸ਼ਵਤ ਦਾ ਆਧਾਰ ਤਿਆਰ ਕਰਨ ਵਾਲੇ ਦਾ ਜਾਂ ਰਿਸ਼ਵਤ ਲਈ ਮਾਹੌਲ ਪੈਦਾ ਕਰਨ ਵਾਲੇ ਵਿਅਕਤੀ ਦੇ ਖਿਲਾਫ ਕੋਈ ਵੀ ਪੜਤਾਲ ਹੈ ਜਿਹੜੀ ਉਹਨੂੰ ਮਾਰਕ ਕਰ ਸਕਦੇ ਨੇ, ਅਮਲ ਵਿੱਚ ਲਿਆ ਸਕਦੇ ਨੇ। ਹੁਣ ਬੀਬੀ ਅਨਮੋਲ ਗਗਨ ਮਾਨ ਜਦੋਂ ਇਹ ਬਿਆਨ ਆਉਂਦਾ ਤਾਂ ਪੰਜਾਬ ਦੇ ਵਿੱਚ ਰਿਸ਼ਵਤ ਦੀ ਜਿਹੜੀ ਚਰਚਾ ਉਹ ਆਪਣੇ ਆਪ ਸਾਹਮਣੇ ਆ ਜਾਂਦੀ ਹੈ। ਜਦੋਂ ਕਿਤੇ ਧੂੰਆਂ ਨਿਕਲਦਾ ਹੈ ਤਾਂ ਨਿਰਸੰਦੇਹ ਇਹ ਇੱਕ ਕੌੜਾ ਸੱਚ ਹੈ ਕਿ ਉਸ ਧੂੰਏ ਦੇ ਨੀਚੇ ਅੱਗ ਲੱਗੀ ਹੁੰਦੀ ਹੈ। ਅੱਗ ਲੱਗੀ ਵਾਲੀ ਥਾਂ ਨੂੰ ਚੰਗੀ ਤਰ੍ਹਾਂ ਫਰੋਲ ਕੇ ਵੇਖਿਆ ਜਾਂਦਾ ਹੈ ਤੇ ਉਹਦੇ ਥੱਲਿਓਂ ਕੁਝ ਨਾ ਕੁਝ ਸੜਿਆ ਹੋਇਆ ਨਜ਼ਰ ਆਉਂਦਾ ਹੈ, ਪਰੰਤੂ ਅੱਗ ਕਿਵੇਂ ਲੱਗੀ, ਅੱਗ ਲੱਗਣ ਦਾ ਕਾਰਨ ਕੀ ਸੀ, ਕਿਸ ਨੇ ਲਾਈ, ਇਹ ਇੱਕ ਵੱਖਰੇ ਸਵਾਲ ਹੋ ਜਾਂਦੇ ਨੇ। ਹੁਣ ਬੀਬੀ ਅਨਮੋਲ ਗਗਨ ਦੇ ਮਾਨ ਦੇ ਬਿਆਨ ਨਾਲ ਧੂੰਆਂ ਨਿਕਲਦਾ ਨਜ਼ਰ ਆਉਂਦਾ ਹੈ, ਰਿਸ਼ਵਤ ਦੀ ਗੱਲ ਪੰਜਾਬ ਦੇ ਵਿੱਚ ਚੱਲਦੀ ਨਜ਼ਰ ਆਉਂਦੀ ਹੈ, ਪਰੰਤੂ ਇੱਥੇ ਆ ਕੇ ਅਸੀਂ ਸਾਰੇ ਜੇ ਇੱਕਦਮ ਅਨਮੋਲ ਗਗਨ ਮਾਨ ਦੀ ਗੱਲ ਨੂੰ ਰੋਕ ਵੀ ਲਈਏ ਤਾਂ ਅਨੰਦਪੁਰ ਸਾਹਿਬ ਹਲਕੇ ਦੇ ਵਿਧਾਇਕ ਅਤੇ ਮੰਤਰੀ ਹਰਜੋਤ ਬੈਂਸ ਵੱਲ ਥੋੜ੍ਹਾ ਜਿਹਾ ਧਿਆਨ ਲੈ ਕੇ ਜਾਈਏ। ਅਮਨਦੀਪ ਕੌਰ ਨਾਂ ਦੀ ਇੱਕ ਮਹਿਲਾ ਵੱਲੋਂ ਇੱਕ ਲਿਖਤੀ ਦਰਖਾਸਤ ਆ ਜਿਹੜੀ ਉਹ ਦਿੱਤੀ ਜਾਂਦੀ ਹੈ। ਇਹ ਸਾਰੇ ਮਾਮਲੇ ਨੂੰ ਲੈ ਕੇ ਬਹੁਤ ਵੱਡਾ ਮਾਮਲਾ ਹੈ, ਸੌ ਕਰੋੜ ਦੇ ਲਗਭਗ ਜਿਹੜੀ ਚਰਚਾ ਹੁੰਦੀ ਹੈ, ਤੇ ਹਰਜੋਤ ਬੈਂਸ ਉਹਨਾਂ ਦਾ ਵੀ ਇਹੀ ਤਰਕ ਹੈ ਕਿ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੰਜਾਬੀਓ, ਜਦੋਂ ਪੰਜਾਬ ਦੀ ਉਹ ਚੁਣੀ ਹੋਈ ਜਮਾਤ ਜਿਹਦਾ ਜਨਮ ਕਰਪਸ਼ਨ ਦੇ ਵਿੱਚੋਂ ਹੋਇਆ ਸੀ, ਆਮ ਆਦਮੀ ਪਾਰਟੀ, ਜਿਹਦਾ ਜਨਮ ਕਰਪਸ਼ਨ ਦੇ ਖਿਲਾਫ ਮੂਵਮੈਂਟ ਦੇ ਵਿੱਚੋਂ ਹੋਇਆ ਸੀ, ਕਰਪਸ਼ਨ ਨੂੰ ਲੈ ਕੇ ਹੋਇਆ ਸੀ ਕਿ ਦੇਸ਼ ਵਿਦੇਸ਼ ਵਿੱਚ ਇੰਨੀ ਕਰਪਸ਼ਨ ਹੈ, ਇਹਦਾ ਕੋਈ ਹੱਲ ਲੱਭਣਾ ਚਾਹੀਦਾ ਹੈ, ਤੇ ਉਹਦੇ ਵਿੱਚੋਂ ਨਿਕਲ ਕੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਸਾਹਮਣੇ ਆਏ ਸਨ ਤੇ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਮਾਮਲਿਆਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਜੀ ਚਰਚਾ ਵਿੱਚ ਸਨ ਤੇ ਉਹ ਮੁੱਖ ਮੰਤਰੀ ਬਣ ਕੇ ਪੰਜਾਬ ਵਿੱਚ ਤੀਜੇ ਬਦਲ ਦੇ ਰੂਪ ਵਿੱਚ ਸਾਹਮਣੇ ਆਏ ਸਨ। ਪਰੰਤੂ ਪੰਜਾਬ ਦੇ ਵਿੱਚ ਵਿਜੇ ਸਿੰਗਲਾ ਜੀ ਸਿਹਤ ਮੰਤਰੀ ਨੂੰ ਮੁੱਖ ਮੰਤਰੀ ਸਾਹਿਬ ਨੇ ਆਪ ਫੜਾਇਆ ਸੀ, ਆਪਣੀ ਨਿਗਰਾਨੀ ਹੇਠ ਫੜਾਇਆ ਸੀ। ਉਸ ਮਾਮਲੇ ਦਾ ਕੀ ਬਣਿਆ, ਕੀ ਹੋਇਆ ਉਸ ਮਾਮਲੇ ਦੇ ਵਿੱਚ? ਜਦੋਂ ਤੁਸੀਂ ਪੰਜਾਬੀ ਲੱਭਣ ਦਾ ਯਤਨ ਕਰੋਗੇ ਤੇ ਕੁਝ ਨਹੀਂ ਨਜ਼ਰ ਆਉਂਦਾ। ਫੌਜਾ ਸਿੰਘ ਸਰਾਰੀ ਦੇ ਮਾਮਲੇ ਵਿੱਚ ਕੀ ਹੋਇਆ ਸੀ? ਤੁਸੀਂ ਪੰਜਾਬੀ ਬਹੁਤ ਕੁਝ ਲੱਭਣ ਦਾ ਯਤਨ ਕਰੋਗੇ, ਅੱਜ ਤੱਕ ਉਹ ਮਾਮਲੇ ਦੇ ਵਿੱਚ ਤੁਹਾਨੂੰ ਕਿਤੇ ਸੈਟਿਸਫੈਕਸ਼ਨ ਨਜ਼ਰ ਨਹੀਂ ਆਵੇਗੀ। ਹੁਣ ਅਨਮੋਲ ਗਗਨ ਮਾਨ ਹੋਰਾਂ ਨੇ ਜਾਂ ਹਰਜੋਤ ਬੈਂਸ ਹੋਰਾਂ ਦੇ ਮਾਮਲੇ ਵਿੱਚ ਤੁਸੀਂ ਵੇਖੋ ਕੀ ਹੋ ਰਿਹਾ, ਕੁਝ ਨਜ਼ਰ ਨਹੀਂ ਆਵੇਗਾ। ਪੰਜਾਬ ਦੇ ਵਿੱਚ ਜਦੋਂ ਕਰਪਸ਼ਨ ਦੀ ਗੱਲ ਅਸੀਂ ਹੇਠਲੇ ਲੈਵਲ ਤੇ ਵੇਖਦੇ ਹਾਂ, ਕਿਤੇ ਉਹਨਾਂ ਲੋਕਾਂ ਨੂੰ, ਗਰੀਬ ਲੋਕਾਂ ਨੂੰ ਜਿਹੜੇ ਘਰੋਂ ਬਹੁਤ ਰੁੱਖੀ ਮਿੱਸੀ ਰੋਟੀ ਅਚਾਰ ਨਾਲ ਖਾ ਕੇ ਘਰੋਂ ਨਿਕਲਦੇ ਨੇ, ਸਰਕਾਰੀ ਦਫ਼ਤਰਾਂ ਦੇ ਵਿੱਚ ਆਉਂਦੇ ਨੇ, ਮੈਂ ਸਮਝਦਾ ਵਾਹਦ ਇੱਕ ਐਸਾ ਦਫ਼ਤਰ ਹੋਵੇਗਾ ਬੀਡੀਪੀਓ ਡਿਪਾਰਟਮੈਂਟ ਜਾਂ ਬਲਾਕ ਵਿਕਾਸ ਤੇ ਪੰਚਾਇਤ ਅਫਸਰ ਜਾਂ ਪੰਚਾਇਤ ਵਿਭਾਗ, ਜਿੱਥੇ ਲੋਕਾਂ ਦੇ ਜਿਹੜੇ ਆਮ ਲੋਕਾਂ ਦੇ ਪਰਸਨਲ ਨੇ ਕੰਮ ਉਹ ਜ਼ਿਆਦਾ ਜੁੜੇ ਨਹੀਂ ਹੁੰਦੇ। ਉੱਥੇ ਆਮ ਲੋਕਾਂ ਦਾ ਵਾਹ ਵਾਸਤਾ ਨਹੀਂ ਹੁੰਦਾ, ਉੱਥੇ ਸਿਰਫ ਪੰਚਾਂ ਦਾ ਜਾਂ ਸਰਪੰਚਾਂ ਦਾ ਵਾਹ ਵਾਸਤਾ ਹੁੰਦਾ ਹੈ। ਉੱਥੇ ਸਿਰਫ ਸ਼ਿਕਾਇਤ ਕਰਨ ਵਾਲੇ ਜ਼ਰੂਰ ਆਮ ਲੋਕ ਜਾਂਦੇ ਨੇ। ਉਹਨਾਂ ਨੂੰ ਛੱਡ ਕੇ ਪੰਜਾਬ ਦੇ ਦਫ਼ਤਰਾਂ ਵੱਲ ਤੁਸੀਂ ਕਦੇ ਉਹਨਾਂ ਗਰੀਬ ਲੋਕਾਂ ਨੂੰ ਜਿਹੜੇ ਘਰੋਂ ਅਚਾਰ ਨਾਲ ਰੋਟੀ ਖਾ ਕੇ ਤੁਰਦੇ ਨੇ, ਕਿਤੇ ਉਹਨਾਂ ਦੀ ਦੁਰਦਸ਼ਾ ਵੱਲ ਨਿਗਾਹ ਮਾਰ ਕੇ ਵੇਖਿਓ ਕਿ ਕੀ ਰੀਜ਼ਨ ਹੈ, ਕੀ ਕਾਰਨ ਆ ਕਿ ਪੰਜਾਬ ਦੇ ਲੋਕ ਕਲਪਦੇ ਨੇ ਦਫ਼ਤਰਾਂ ਵਿੱਚ ਜਾ ਕੇ। ਦਫ਼ਤਰਾਂ ਦੇ ਵਿੱਚ ਬੈਠੇ ਲੋਕ ਉਹਨਾਂ ਦੇ ਕਾਗਜ਼ਾਂ ਨੂੰ ਵਗਾਹ ਵਗਾਹ ਮਾਰਦੇ ਨੇ। ਦਫ਼ਤਰਾਂ ਦੇ ਵਿੱਚ ਬੈਠੇ ਲੋਕ ਉਹਨਾਂ ਦੀ ਅਰਜ਼ੀਆਂ ਨੂੰ ਦੇਖਦੇ ਤੱਕ ਵੀ ਨਹੀਂ, ਉਦੋਂ ਤੱਕ ਉਹਦੇ ਵਿੱਚ ਕੋਈ ਨਾ ਕੋਈ ਨੁਕਸ ਕੱਢ ਕੇ ਬਾਹਰ ਸੁੱਟ ਦਿੱਤਾ ਜਾਂਦਾ ਹੈ। ਕਦੇ ਥਾਣਿਆਂ ਦੇ ਵਿੱਚ ਖਲੋ ਕੇ ਵੇਖਿਓ ਕਿ ਇੱਕ ਅਹਿਸਾਨ ਵੀ ਪੁਲਿਸ ਮੁਲਾਜ਼ਮਾਂ ਵੱਲੋਂ ਕੀਤਾ ਜਾਂਦਾ ਤੇ ਪੈਸੇ ਵੀ ਲਏ ਜਾਂਦੇ ਨੇ। ਹਾਲਾਂਕਿ ਬਹੁਤ ਛੋਟੇ ਛੋਟੇ ਕੇਸ ਹੁੰਦੇ ਨੇ, ਬਹੁਤ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਨੇ, ਲੋਕਾਂ ਦੀਆਂ ਜੇਬਾਂ ਨੂੰ ਖਤਰੇ ਦੀ ਕਗਾਰ ਤੇ ਲਿਆ ਕੇ ਖੜ੍ਹਾ ਕਰ ਦਿੱਤਾ ਜਾਂਦਾ ਹੈ, ਲੋਕਾਂ ਨੂੰ ਖਤਰੇ ਦੀ ਕਗਾਰ ਤੇ ਲਿਆ ਕੇ ਖੜ੍ਹਾ ਕਰ ਦਿੱਤਾ ਜਾਂਦਾ ਹੈ। ਕਿਤੇ ਕਚਹਿਰੀਆਂ ਦੇ ਵਿੱਚ ਜਾ ਕੇ ਵੇਖਿਓ, ਅਫਸਰਾਂ ਦੇ ਚਿਹਰੇ ਤੇ ਮਾਯੂਸੀ ਇਹ ਕਹਿੰਦੀ ਨਜ਼ਰ ਆਉਂਦੀ ਹੈ ਕਿ ਇਸ ਹਮਾਮ ਵਿੱਚ ਸਾਰੇ ਨੰਗੇ ਨੇ। ਉਹਨਾਂ ਦੇ ਚਿਹਰੇ ਉੱਤੇ ਰਿਸ਼ਵਤ ਦੇ ਪੈਸੇ ਨੂੰ ਥਾਂ ਸਿਰ ਪਹੁੰਚਾਉਣ ਦੀ ਚਿੰਤਾ ਜਿਹੜੀ ਉਹ ਉਹਨਾਂ ਨੂੰ ਵੱਢ ਵੱਢ ਖਾਂਦੀ ਹੈ। ਪਿਆਰੇ ਦੋਸਤੋ, ਪੰਜਾਬ ਸਰਕਾਰ ਦਾ ਉਹ ਜਲੌ ਕਿਤੇ ਨਜ਼ਰ ਨਹੀਂ ਆ ਰਿਹਾ ਜਿਸ ਜਲੌ ਵਿੱਚ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ ਘਰ ਤੇ ਉਹਨਾਂ ਦੇ ਦਰ ਤੇ ਸਹੂਲਤਾਂ ਤੇ ਪੰਜਾਬ ਨੂੰ ਬਿਨਾਂ ਰਿਸ਼ਵਤ ਤੋਂ ਚਲਾਉਣ ਦੇ। ਹੁਣ ਇੱਕ ਬੀਬੀ ਪੰਜਾਬ ਦੀ ਕੈਬਨਿਟ ਮੰਤਰੀ ਕਹਿੰਦੀ ਹੈ ਕਿ ਉਹਨਾਂ ਦੇ ਨਾਂ ਤੇ ਜਾਂ ਉਹਨਾਂ ਦੀ ਸਰਕਾਰ ਦੇ ਨਾਂ ਤੇ ਕੁਝ ਲੋਕਾਂ ਵੱਲੋਂ ਪੈਸੇ ਇਕੱਠੇ ਕਰਨ ਦੇ ਰਿਸ਼ਵਤ ਦੇ ਰੂਪ ਵਿੱਚ ਯਤਨ ਕੀਤੇ ਜਾ ਰਹੇ ਨੇ। ਫਿਰ ਇੱਕ ਸਧਾਰਨ ਬੰਦਾ ਜਿਹੜਾ ਭੁੱਖਾ ਘਰੋਂ ਜਾਂਦਾ ਜਾਂ ਅਚਾਰ ਨਾਲ ਰੋਟੀ ਘਰੋਂ ਖਾ ਕੇ ਜਾਂਦਾ ਤੇ ਉਹਦੀ ਹਾਲਤ ਕੀ ਹੋਵੇਗੀ, ਉਹਦੀ ਸੁਣਵਾਈ ਕਿਵੇਂ ਹੋਵੇਗੀ? ਉਹਦੀ ਹਾਲਤ ਸੋਚ ਕੇ ਕਿਤੇ ਅੰਦਾਜ਼ਾ ਲਾ ਕੇ ਵੇਖੀਏ। ਪੰਜਾਬ ਦਾ ਉਹ ਕਿਹੜਾ ਦਫ਼ਤਰ? ਹਾਂ, ਪੰਜਾਬ ਦੇ ਬਹੁਤ ਸਾਰੇ ਅਫਸਰ ਜ਼ਰੂਰ ਐਸੇ ਹਨ ਜਿਨ੍ਹਾਂ ਨੂੰ ਹਰਿਆ ਬੂਟ ਰਹੇ ਦੇ ਲਾਈਨ ਵਿੱਚ ਖੜ੍ਹਿਆ ਕਰਕੇ ਵੇਖਿਆ ਜਾ ਸਕਦਾ। ਉਹ ਨਹੀਂ ਰਿਸ਼ਵਤ ਦਾ ਪੈਸਾ ਲੈਂਦੇ, ਉਹ ਨਹੀਂ ਰਿਸ਼ਵਤ ਦਾ ਪੈਸਾ ਆਪਣੇ ਬੱਚਿਆਂ ਨੂੰ ਖਵਾਉਣਾ ਚਾਹੁੰਦੇ, ਉਹ ਅਫਸਰ ਨਹੀਂ ਕਰਪਸ਼ਨ ਕਰਨਾ ਚਾਹੁੰਦੇ। ਪਰੰਤੂ ਗਿਣਤੀ ਦੇ ਉਹਨਾਂ ਪੰਜ ਸੱਤ ਦਸ ਪਰਸੈਂਟ ਅਫਸਰਾਂ ਨੂੰ ਪਾਸੇ ਰੱਖ ਕੇ ਅਗਰ ਨੱਬੇ ਪਰਸੈਂਟ ਵੱਲ ਵੇਖੀਏ ਤੇ ਕਿਸੇ ਦੀ ਵਾਹ ਨਹੀਂ ਜਾਂਦੀ ਕਿ ਕੋਈ ਇੱਥੋਂ ਤੱਕ ਪੰਜਾਬ ਦਾ ਜਿਹੜਾ ਇਲੈਕਟਡ ਬਾਡੀ ਆ, ਪੰਜਾਬ ਦੀ ਚੁਣੀ ਹੋਈ ਸਰਕਾਰ ਆ, ਉਹ ਵੀ ਬੇਵਸ ਹੋਈ ਨਜ਼ਰ ਆਉਂਦੀ ਆ, ਕਿਉਂਕਿ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਤਾਰਾਂ ਨੇ ਜਿਹੜੀਆਂ ਕਰਪਸ਼ਨ ਦੀਆਂ ਉਹ ਇਸ ਦਰਦ ਨਾਲ ਵੀ ਆ ਕੇ ਜੁੜ ਜਾਂਦੀਆਂ ਨੇ। ਜਦੋਂ ਬੀਬੀ ਅਨਮੋਲ ਗਗਨ ਮਾਨ ਇਹ ਕਹਿੰਦੇ ਨੇ ਕਿ ਉਹਨਾਂ ਦੇ ਨਾਂ ਤੇ ਪੈਸੇ ਲਏ ਜਾਣ ਰਿਸ਼ਵਤ, ਜਦੋਂ ਉਹਨਾਂ ਨੂੰ ਸੰਕੇਤ ਮਿਲਦੇ ਨੇ, ਕੁਝ ਨਜ਼ਰ ਆਉਂਦਾ ਤੇ ਉਹ ਆਪਣੇ ਆਪ ਵਿੱਚ ਇੰਨੀ ਪਾਵਰ ਰੱਖਦੇ ਨੇ ਕਿ ਉਸ ਨੂੰ ਮਾਰਕ ਕਰ ਸਕਦੇ ਨੇ, ਉਹਦੀ ਪੜਤਾਲ ਕਰਾ ਸਕਦੇ ਨੇ, ਦੋਸ਼ੀਆਂ ਨੂੰ ਲਿਆ ਕੇ ਕਟਹਿਰੇ ਵਿੱਚ ਖੜ੍ਹਾ ਕਰ ਸਕਦੇ ਨੇ। ਪਰੰਤੂ ਐਸਾ ਹੋਣਾ ਨਹੀਂ, ਇਹ ਸਿਰਫ ਗੱਲਾਂ ਨੇ। ਹਰਜੋਤ ਬੈਂਸ ਦੇ ਮਾਮਲੇ ਵਿੱਚ ਵੀ, ਪੰਜਾਬ ਦੇ ਸਿੱਖਿਆ ਮੰਤਰੀ ਦੇ ਮਾਮਲੇ ਵਿੱਚ ਵੀ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਅੰਦਰਲੀ ਧੜੇਬੰਦੀ ਹੈ ਜਿਹੜੀ, ਜਿਹੜੇ ਦਿੱਲੀ ਨਾਲ ਜੁੜੇ ਲੋਕ ਨੇ ਜਾਂ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨਾਲ ਜੁੜੇ ਲੋਕ, ਉਹਨਾਂ ਦਾ ਟਕਰਾਅ ਵੀ ਕਿਸੇ ਨਾ ਕਿਸੇ ਰੂਪ ਵਿੱਚ ਸਾਹਮਣੇ ਜ਼ਰੂਰ ਆਉਂਦਾ ਹੈ। ਜੇ ਹਰਜੋਤ ਬੈਂਸ ਤੇ ਇਹ ਦੋਸ਼ ਲੱਗਦੇ ਨੇ ਤੇ ਉਹਨਾਂ ਦੀ ਆਈਪੀਐਸ ਪਤਨੀ ਪਾਸ ਕਹਿੰਦੇ ਨੇ ਕਿ ਇਸ ਵਿਭਾਗ ਦੀ ਅਣਗਹਿਲੀ, ਇਸ ਵਿਭਾਗ ਦੀ ਇਨਕੁਆਇਰੀ ਵੀ ਜਾ ਸਕਦੀ ਹੈ, ਤੇ ਜੇ ਇਹ ਸਾਰਾ ਕੁਝ ਹੁੰਦਾ ਹੈ ਤੇ ਫਿਰ ਇਨਸਾਫ ਦੀ ਆਸ ਕਿੱਥੋਂ, ਕਿਵੇਂ, ਕਦੋਂ ਤੇ ਕੌਣ ਕਰਕੇ ਦੇਵੇਗਾ? ਪੰਜਾਬ ਵਿੱਚ ਲੋਹੜੇ ਦੀ ਕਰਪਸ਼ਨ ਆ, ਪੰਜਾਬ ਵਿੱਚ ਅੰਤਾਂ ਦੀ ਬੇਇੰਤਹਾ, ਕਥਿਤ ਤੌਰ ਤੇ ਅਸੀਂ ਇਹ ਗੱਲ ਕਹਿ ਸਕਦੇ ਹਾਂ ਕਿ ਹਰ ਦਫ਼ਤਰ ਵਿੱਚ ਲੋਕ ਮਾਯੂਸ ਨੇ। ਹਾਂ, ਹੁਣ ਜਦੋਂ ਬੀਬੀ ਅਨਮੋਲ ਗਗਨ ਮਾਨ, ਜਦੋਂ ਪੰਜਾਬ ਦੇ ਮੰਤਰੀ, ਪੰਜਾਬ ਦੇ ਐਮਐਲਏਸ ਇਹ ਗੱਲ ਕਹਿੰਦੇ ਨੇ ਕਿ ਇਹ ਸਾਰਾ ਬੋਲਬਾਲਾ ਹੈ, ਤੇ ਫਿਰ ਪੰਜਾਬ ਦਾ ਕੌਣ ਰਾਖਾ ਹੈ? ਪੰਜਾਬ ਦਾ ਰੱਬ ਰਾਖਾ ਹੈ। ਹੁਣ ਤੁਸੀਂ ਆਪਣੇ ਧਿਆਨ ਨੂੰ ਦੋ ਦੋ ਮਿੰਟ ਲਈ ਪਿਛਲੇ ਦਿਨੀ ਵਿਧਾਨ ਸਭਾ ਦੇ ਸੈਸ਼ਨ ਵੱਲ ਲੈ ਕੇ ਜਾਓ, ਜਦੋਂ ਪੰਜਾਬ ਦੇ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੋਰਾਂ ਨੇ ਉਹਨਾਂ ਦੇ ਆਪਣੇ ਹਲਕੇ ਦਾ ਕੋਟਕਪੂਰੇ ਦਾ ਇੱਕ ਮਾਮਲਾ, ਇੱਕ ਏਐਸਆਈ ਵੱਲੋਂ, ਬੋਹੜ ਸਿੰਘ ਵੱਲੋਂ ਪੰਜਾਹ ਹਜ਼ਾਰ ਰੁਪਏ ਦੀ ਰਿਸ਼ਵਤ ਲੈਣ ਦਾ ਜਿਹੜਾ ਮਾਮਲਾ, ਜਾਂ ਰਿਸ਼ਵਤ ਮੰਗੇ ਜਾਣ ਦਾ ਮਾਮਲਾ, ਜਾਂ ਆਪਣੇ ਅਕਾਊਂਟ ਵਿੱਚ ਕਿਸੇ ਹੋਰ ਅਧਿਕਾਰੀ ਦੇ ਪੈਸੇ ਪਵਾਏ ਜਾਣ ਦਾ ਮਾਮਲਾ, ਉਹ ਵਿਧਾਨ ਸਭਾ ਦੇ ਮੈਂਬਰਾਂ ਪਾਸ ਰੱਖਿਆ ਜਾਂਦਾ ਹੈ। ਜੇ ਪੰਜਾਬ ਵਿਧਾਨ ਸਭਾ ਦਾ ਸਪੀਕਰ ਅਤੇ ਸਤਿਕਾਰਯੋਗ ਰੁਤਬਾ ਰੱਖਣ ਵਾਲੇ ਲੋਕ ਹਾਰ ਜਾਂਦੇ ਨੇ, ਉਹਨਾਂ ਦੀ ਸੁਣਵਾਈ, ਇਨਕੁਆਇਰੀ, ਪੜਤਾਲ, ਏਐਸਆਈ ਉੱਥੇ ਦਾ ਉੱਥੇ ਲੱਗਿਆ ਹੋਇਆ, ਤੇ ਫਿਰ ਆਮ ਲੋਕ, ਆਮ ਐਮਐਲਏ ਕੀ ਕਰ ਸਕਦੇ ਨੇ? ਕਿੱਥੇ ਖੜੇ ਹਾਂ ਅਸੀਂ? ਤੇ ਜੇ ਪੰਜਾਬ ਦੀ ਬਹੁਤ ਵੱਡੀ ਵਿਧਾਨ ਸਭਾ, ਜਿਹੜੀ ਕਿਤੇ ਪੰਜਾਬ ਦੇ ਫੰਡਾਮੈਂਟਲ ਰਾਈਟਸ, ਪੰਜਾਬ ਦੇ ਇਨਫਰਾਸਟ੍ਰਕਚਰ, ਪੰਜਾਬ ਦੀ ਐਜੂਕੇਸ਼ਨ, ਪੰਜਾਬ ਦੇ ਹੈਲਥ, ਪੰਜਾਬ ਦੇ ਲਾਅ ਐਂਡ ਆਰਡਰ ਲਈ ਬਣੀ ਸੀ, ਫੈਡਰਲ ਸਟਰਕਚਰ ਨੂੰ ਮਜ਼ਬੂਤ ਰੱਖਣ ਵਾਸਤੇ ਬਣੀ ਸੀ, ਉਹਦੇ ਲਈ ਕਾਨੂੰਨ ਬਣਾਉਣ ਵਾਸਤੇ ਬਣੀ ਸੀ, ਇੱਕ ਏਐਸਆਈ ਦੀ ਕਰਪਸ਼ਨ ਦਾ ਮਾਮਲਾ ਪੰਜਾਬ ਵਿਧਾਨ ਸਭਾ ਦੇ ਮਾਨਯੋਗ ਸਪੀਕਰ ਮੈਂਬਰਾਂ ਕੋਲੋਂ ਇਜਾਜ਼ਤ ਲੈ ਕੇ ਡੀਜੀਪੀ ਨੂੰ ਤਲਬ ਕਰਨ ਦਾ ਇੱਕ ਯਤਨ ਕਰਦੇ ਨੇ, ਉਹਦੇ ਵਿੱਚ ਵੀ ਫੇਲ ਹੋ ਜਾਂਦੇ ਨੇ। ਕੀ ਕਰੋ? ਡੀਜੀਪੀ ਨੂੰ ਤਲਬ ਕੀਤਾ ਜਾਂਦਾ ਹੈ ਹਾਊਸ ਵੱਲੋਂ, ਡੀਜੀਪੀ ਉੱਥੇ ਤਲਬ ਨਹੀਂ ਹੁੰਦੇ। ਹਾਰ ਕੇ ਸਪੀਕਰ ਸਾਹਿਬ ਵੱਲੋਂ ਇੱਕ ਹੋਰ ਕਾਲੀਆਂ ਭੇਡਾਂ ਦਾ ਬਿਆਨ ਦੇ ਕੇ ਖਹਿੜਾ ਛਡਾਉਣ ਦਾ ਇੱਕ ਯਤਨ ਕੀਤਾ ਜਾਂਦਾ ਹੈ। ਆਪਣੀ ਸ਼ਖਸੀਅਤ ਤੇ, ਆਪਣੇ ਇਸ ਕਾਸੇ ਤੇ ਆਪਣੇ ਆਪ ਨੂੰ ਢੱਕਣ ਦਾ, ਪਰਦਾ ਪਾਉਣ ਦਾ ਯਤਨ ਕੀਤਾ ਜਾਂਦਾ ਹੈ। ਦੋਸਤੋ, ਜਦੋਂ ਪੰਜਾਬ ਦੇ ਸਾਬਕਾ ਮੰਤਰੀ ਤੇ ਐਮਐਲਏ ਪ੍ਰਗਟ ਸਿੰਘ ਕਹਿੰਦੇ ਨੇ ਕਿ ਸੱਤਰ ਸੱਤਰ ਫੁੱਟ ਮਾਈਨਿੰਗ ਮੇਰੇ ਇਲਾਕੇ 'ਚ ਮੈਂ ਅੱਜ ਦਿਖਾ ਸਕਦਾ ਜਾ ਕੇ, ਤੇ ਉੱਥੇ ਜਾਣ ਦਾ ਕਿਸੇ ਸੀਐਮ ਸਾਹਿਬ ਦਾ ਜਾਂ ਕਿਸੇ ਮੰਤਰੀ ਦਾ ਸਮਾਂ ਨਹੀਂ, ਤੇ ਫਿਰ ਉਹ ਉਹ ਮਾਈਨਿੰਗ ਪ੍ਰਗਟ ਸਿੰਘ ਕਹਿੰਦੇ ਚੱਲਦੀ ਆ, ਅੱਜ ਵੀ ਚੱਲਦੀ ਆ, ਨਜਾਇਜ਼ ਮਾਈਨਿੰਗ ਵਿਧਾਨ ਸਭਾ ਦੇ ਵਿੱਚ ਦਰਜ ਹੁੰਦੀ ਆ। ਫਿਰ ਤੁਸੀਂ ਦੇਖੋ ਕਿ ਐਡੀ ਵੱਡੀ ਵਿਧਾਨ ਸਭਾ, ਐਡਾ ਪਵਿੱਤਰ ਸਦਨ ਇੱਕ ਏਐਸਆਈ ਦੇ ਮਾਮਲੇ ਵਿੱਚ ਐਕਸ਼ਨ ਲੈਣ ਲਈ ਡੀਜੀਪੀ ਨੂੰ ਤਲਬ ਕਰਦਾ ਤੇ ਡੀਜੀਪੀ ਹਾਊਸ ਦੇ ਸੱਦੇ ਤੇ ਨਹੀਂ ਆਉਂਦਾ। ਆਖਰ ਇਹ ਸੱਤਾ ਦਾ ਦੁਰਉਪਯੋਗ ਵੀ ਆ ਤੇ ਸੱਤਾ ਦੀ ਇੱਕ ਤਰ੍ਹਾਂ ਦੀ ਪਾਵਰ ਵੀ ਆ। ਤੇ ਪੰਜਾਬ ਦੀ ਸੱਤਾ, ਪੰਜਾਬ ਦੀ ਕਰਪਸ਼ਨ ਬਾਰੇ ਬਹੁਤ ਮਤਲਬ ਇਹ ਕਹਿ ਸਕਦੇ ਆਪਾਂ ਕਿ ਲਾਪਰਵਾਹ ਹੈ। ਆਓ ਦੋਸਤੋ, ਪੰਜਾਬ ਗੁਰੂਆਂ ਦੀ, ਪੀਰਾਂ ਦੀ, ਪੈਗੰਬਰਾਂ ਦੀ ਧਰਤੀ। ਪੰਜਾਬ ਦੇ ਮੁੱਖ ਮੰਤਰੀ ਇਮਾਨਦਾਰ ਨੇ, ਪੰਜਾਬ ਦੇ ਮੁੱਖ ਮੰਤਰੀ ਯਤਨਸ਼ੀਲ ਨੇ। ਆਮ ਤੌਰ ਤੇ ਆਖਿਆ ਜਾਂਦਾ ਹੈ ਕਿ ਮੁੱਖ ਮੰਤਰੀ ਸਾਹਿਬ ਦੀ ਬਾਂਹ ਨਹੀਂ ਚੱਲਣ ਦਿੰਦੀ ਅਫਸਰਸ਼ਾਹੀ, ਤੇ ਫਿਰ ਜੇ ਮੁੱਖ ਮੰਤਰੀ ਸਾਹਿਬ ਇਮਾਨਦਾਰ ਨੇ, ਉਹਨਾਂ ਕੋਲ ਪਾਵਰ ਜ਼ਰੂਰ ਹੈ, ਪਾਵਰ ਬਹੁਤ ਵੱਡੀ ਹੈ। ਇਹ ਪਾਵਰ ਪੰਜਾਬ ਦੀ ਕਰਪਸ਼ਨ ਨੂੰ ਖਤਮ ਕਰਨ ਵਾਸਤੇ ਕਦੋਂ ਵਰਤੋਂ ਵਿੱਚ ਲਿਆਂਦੀ ਜਾਵੇਗੀ, ਇਹ ਬਹੁਤ ਵੱਡਾ ਸਵਾਲ ਹੈ ਤੇ ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਚੁਣੌਤੀ ਬਣਦਾ ਆ ਜਾ ਰਿਹਾ ਹੈ ਤੇ ਇਹ ਸਵਾਲ ਪੰਜਾਬ ਦੇ ਲੋਕਾਂ ਨੂੰ ਚਿੰਤਾ ਦੀ ਅਸਹਿ ਦਲਦਲ ਵਿੱਚ ਲੈ ਕੇ ਜਾ ਰਿਹਾ ਹੈ ਤੇ ਇਹ ਸਵਾਲ ਪੰਜਾਬ ਦੇ ਲੋਕਾਂ ਨੂੰ ਪੀੜਾ ਵੀ ਦੇ ਰਿਹਾ। ਫਿਲਹਾਲ ਇੰਨਾ ਹੀ। ਦੇਖਦੇ ਰਹੋ ਦੋਸਤੋ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਤੁਸੀਂ ਸਾਰਿਆਂ ਸਬਸਕ੍ਰਾਈਬ ਸਾਡੇ ਚੈਨਲ ਨੂੰ ਜ਼ਰੂਰ ਕਰਨਾ। ਧੰਨਵਾਦ, ਸਤਿ ਸ੍ਰੀ ਅਕਾਲ।